ਉਹੀ ਸਰ ਕਿ ਜਿਹੜਾ ਫੋਨ ਜਾਂ ਸੋਸ਼ਲ ਮੀਡੀਆ ਉਹ ਸਾਡੀ ਜ਼ਰੂਰਤ ਵਾਸਤੇ ਸੀ, ਪਰ ਅੱਜ ਅਸੀਂ ਜਿਹੜੇ ਇਹਦੇ ਨਾਲ ਗੁਲਾਮ ਹੋ ਗਏ ਹਾਂ ਵੀ ਸਾਨੂੰ ਲੱਗਦਾ ਵੀ ਇਹ ਤੋਂ ਬਿਨਾਂ ਸਾਡੀ ਜ਼ਿੰਦਗੀ ਨਹੀਂ ਆ। ਤੇ ਉਹ ਵੀ ਇੱਕ ਜ਼ਿੰਦਗੀ ਸੀ ਜਦੋਂ ਬਿਲਕੁਲ ਹੀ ਇਲੈਕਟ੍ਰਿਸਿਟੀ ਵੀ ਨਹੀਂ ਸੀ ਜਾਂ ਕੋਈ ਵੀ ਸੰਚਾਰ ਦਾ ਸਾਧਨ ਜਾਂ ਕੁਝ ਵੀ ਨਹੀਂ ਸੀ, ਪਰ ਫਿਰ ਵੀ ਇਨਸਾਨ ਜਿਹੜਾ ਉਹ ਬੜਾ ਤੰਦਰੁਸਤ ਸੀ। ਇੱਥੇ ਸੋਸ਼ਲ ਮੀਡੀਆ ਦੇ ਨਾਲ ਹੁਣ ਸਿਹਤ ਜਿਹੜੀ ਜੁੜ ਜਾਂਦੀ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹਦੇ ਵੀ ਦੋ ਪਹਿਲੂ ਆ। ਇਹ ਬਿਮਾਰੀ ਦਾ ਘਰ ਆ ਤੇ ਬਿਮਾਰੀ ਦਾ ਘਰ ਨਹੀਂ ਵੀ ਆ। ਇਹ ਬਿਮਾਰੀ ਨੂੰ ਠੀਕ ਕਰਨ ਵਾਲਾ ਵੀ ਹੈ ਤੇ ਬਿਮਾਰੀ ਲਾਉਣ ਵਾਲਾ ਵੀ ਹੈ। ਜ਼ਿਆਦਾ ਦੇਖਾਂਗੇ ਅੱਖਾਂ ਖਰਾਬ ਹੋ ਜਾਂਦੀਆਂ, ਬਹੁਤ ਜ਼ਿਆਦਾ ਦੇਖਾਂਗੇ ਦਿਮਾਗ ਹੀ ਬੰਦਾ ਭੁਲੱਕੜ ਹੋਣਾ ਸ਼ੁਰੂ ਹੋ ਜਾਂਦਾ। ਪਰ ਜਿਹਦੇ 'ਚ ਇਕੱਲਾਪਨ ਆ, 50-60 ਸਾਲ ਦੀ ਉਮਰ ਤੋਂ ਬਾਅਦ ਬਜ਼ੁਰਗਾਂ ਨੂੰ ਬੱਚੇ ਪੁੱਛਦੇ ਨਹੀਂ, ਤੇ ਬਜ਼ੁਰਗ ਵਿਚਾਰਾ ਇਕੱਲਾ, ਜਾਂ ਵਾਈਫ ਹੈ ਨਹੀਂ, ਜਾਂ ਹਸਬੈਂਡ ਦੀ ਵਾਈਫ ਹੈ ਨਹੀਂ, ਜਾਂ ਵਾਈਫ ਦਾ ਹਸਬੈਂਡ ਹੈ ਨਹੀਂ, ਉਹ ਇਕੱਲਾ ਕਮਰੇ 'ਚ ਬੈਠਾ, ਪਾਣੀ ਵਾਸਤੇ ਆਵਾਜ਼ਾਂ ਦੇਈ ਜਾਂਦਾ, ਪਾਣੀ ਕੋਈ ਨਹੀਂ ਪੁੱਛਦਾ। ਉਹ ਕੰਮ ਹੁਣ ਖਤਮ ਹੋ ਗਿਆ। ਬੱਚੇ ਬੁਲਾਉਣ ਭਾਵੇਂ ਨਾ ਬੁਲਾਉਣ, ਇਹ ਬੱਚਿਆਂ ਤੋਂ ਵੱਧ ਚੀਜ਼ ਹੈਗੀ ਆ। ਤੇ ਸਾਡੇ ਫਰੈਂਡਸ ਸਰਕਲ ਜਿਹੜਾ ਬਣਿਆ, ਇਹ 'ਚ ਦੋਸਤ ਬਣੇ, ਇਹਦੇ 'ਚ ਕਈ ਨਾਲ ਗੱਲਬਾਤ ਹੋ ਸਕਦੀ। ਰਾਤ ਦੇ 12 ਵਜੇ ਆਪਾਂ ਕਿਸੇ ਦੇ ਘਰ ਨਹੀਂ ਜਾ ਸਕਦੇ, ਪਰ ਰਾਤੀ 12 ਵਜੇ ਆਪਾਂ ਚੈਟ ਕਰ ਸਕਦੇ ਹਾਂ। ਜ਼ਰੂਰੀ ਨਹੀਂ ਆਪਾਂ ਗਲਤ ਚੈਟ ਹੀ ਕਰਨਾ, ਸਹੀ ਚੈਟ ਵੀ ਕਰ ਸਕਦੇ ਹਾਂ। ਬੱਚੇ ਕੈਨੇਡਾ 'ਚ ਬੈਠੇ ਨੇ, ਇੱਥੇ ਰਾਤ ਦਾ ਟਾਈਮ 2:30 ਵਜੇ ਆ, ਪਰ ਮੇਰਾ ਬੱਚਾ ਬਾਹਰ ਆ ਤੇ ਉਹ ਇਸ ਵੇਲੇ ਉੱਥੇ ਉਹ ਗੱਲ ਕਰਨ ਦੇ ਕਾਬਲ ਆ ਤੇ ਉਹਨੂੰ ਆਪਾਂ ਰਾਤੀ ਗੱਲ ਕਰ ਲੈਂਦੇ, ਵੀਡੀਓ ਕਾਲ ਵੀ ਕਰ ਲੈਂਦੇ, ਲੱਗਦਾ ਹੀ ਨਹੀਂ, ਪਤਾ ਨਹੀਂ ਲੱਗਦਾ ਕਿ ਬੱਚਾ ਸਾਡਾ ਦੂਰ ਗਿਆ ਸਾਡੇ ਤੋਂ, ਸੱਤ ਸਮੁੰਦਰੋਂ ਪਾਰ ਗਿਆ, ਲੱਗਦਾ ਕੋਲ ਹੀ ਬੈਠਾ ਹੋਇਆ। ਇਹਦੇ ਇਹ ਬੈਨੀਫਿਟ ਹੈਗੇ ਆ, ਬੰਦੇ ਨੂੰ ਇਕੱਲਾਪਨ ਮਹਿਸੂਸ ਨਹੀਂ ਹੁੰਦਾ, ਬੰਦਾ ਡਿਪਰੈਸ਼ਨ 'ਚ ਨਹੀਂ ਜਾਂਦਾ। ਆਫਟਰ ਰਿਟਾਇਰਮੈਂਟ ਬੰਦਾ ਬਿਲਕੁਲ ਜ਼ੀਰੋ ਹੋ ਜਾਂਦਾ ਸੀ, ਇੱਕਦਮ ਬਜ਼ੁਰਗ ਲੱਗਣਾ ਸ਼ੁਰੂ ਹੋ ਜਾਂਦਾ, ਇੱਕਦਮ ਬੁੱਢਾ ਲੱਗਣਾ ਸ਼ੁਰੂ ਹੋ ਜਾਂਦਾ, ਸੋਟੀ ਹੱਥ 'ਚ ਆ ਜਾਂਦੀ ਸੀ। ਅੱਜ 70-75 ਸਾਲ ਦੀ ਉਮਰ 'ਚ ਵੀ ਜੇ ਬੰਦਾ ਇਹਦੇ ਨਾਲ ਜੁੜਿਆ ਤੇ ਆਪਣੇ ਆਪ ਨੂੰ ਬੁੱਢਾ ਨਹੀਂ ਲੱਗਦਾ। ਇਸ ਕਰਕੇ ਫਾਇਦੇ ਵੀ ਆ।
ਉਹੀ ਗੱਲ ਕਿ ਜੇਕਰ ਤੁਹਾਡਾ ਮਨ ਤੰਦਰੁਸਤ ਆ ਤਾਂ ਤੁਹਾਡਾ ਤਨ ਆਪਣੇ ਆਪ ਹੀ।
ਪਰ ਇਹਦੇ ਇੱਕ ਹੋਰ ਗੱਲ ਕਰਾਂਗਾ ਕਿ ਚੀਜ਼ ਕੀ ਆ ਗਈ ਆ, 50 ਸਾਲ ਤੋਂ ਉੱਪਰ ਲੇਡੀਜ਼ ਦੀਆਂ ਫੋਟੋਆਂ ਆਪਣੀਆਂ ਪਾ ਕੇ ਕਹਿਣ ਲੱਗੀ ਕਿ ਮੈਂ ਵਿਆਹੀ ਹੋਈ ਹਾਂ, ਪਰ ਮੈਨੂੰ ਇੱਕ ਦੋਸਤ ਦੀ ਲੋੜ ਆ। ਉਹ ਮੈਨੂੰ ਨਹੀਂ ਸਮਝ ਲੱਗਦੀ, ਇਹ ਫੋਟੋ ਦੇ ਫਾਦਰ ਨਹੀਂ ਦੇਖਣਗੇ, ਇਹ ਫੋਟੋ ਹਸਬੈਂਡ ਨਹੀਂ ਦੇਖੇਗਾ, ਇਹ ਫੋਟੋ ਉਹਦੀ ਮਦਰ ਨਹੀਂ ਦੇਖੇਗੀ, ਪਰ ਸ਼ਰੇਆਮ ਫੋਟੋ ਪਾਈ ਹੋਈ ਆ। ਭਾਵੇਂ ਕਿਸੇ ਨੇ ਉਹਦੀ ਫੋਟੋ ਨੂੰ ਮਿਸਯੂਜ਼ ਕੀਤਾ ਤੇ ਜਾਂ ਉਹਨੇ ਫੋਟੋ ਆਪ ਪਾਈ ਹੈ। ਹੁਣ ਉਹਦਾ ਜਵਾਬ ਮੈਂ ਸੋਚਿਆ ਕਿੱਦਾਂ, ਮੈਂ ਉਹ ਲੇਡੀ ਨੂੰ ਪੁੱਛ ਲਿਆ। ਮੈਂ ਕਿਹਾ, ਤੈਨੂੰ ਤੇਰੇ ਹਸਬੈਂਡ ਪੁੱਛਦੇ ਨਹੀਂ? ਕਹਿੰਦੇ ਨਹੀਂ, ਉਹਨਾਂ ਨੂੰ ਕਹਿ ਦਈਦਾ। ਹੁਣ ਇਹ ਵਿਊ ਆਣੇ ਆ ਫੋਟੋ ਦੇ ਉੱਤੇ, ਫਿਰ ਪੈਸੇ ਵੀ ਆਣੇ ਸ਼ੁਰੂ ਹੋਣਗੇ, ਜਿੰਨੇ ਮੇਰੇ ਵਿਊ ਵਧਣਗੇ ਉਹਨਾਂ ਫਾਇਦਾ ਹੋਇਆ, ਫਿਰ ਕੀ ਮੈਂ
ਮਤਲਬ ਇੱਕ ਕਹਿ ਦੋ ਕਿ ਲਾਲਚ ਦੇ
ਲਾਲਚ ਦੇ ਦਿੱਤਾ ਕਿ ਮੈਂ ਫੋਟੋ ਪਾਈ ਹੈ ਤੇ 10 ਬੰਦਿਆਂ ਨੇ ਮੈਨੂੰ ਆਈ ਲਵ you ਕਹਿ ਤਾ, ਉਹ ਕਿਹੜਾ ਮੈਨੂੰ ਮਿਲਣ ਆਏ ਆ? ਇੱਕ ਬਠਿੰਡੇ ਬੈਠਾ, ਇੱਕ ਕਿਤੇ ਮਦਰਾਸ 'ਚ ਬੈਠਾ, ਇੱਕ ਹੁਬਲੀ ਬੈਠਾ, ਤੇ ਫਿਰ ਕੀ ਹੋਇਆ? ਹਸਬੈਂਡ ਨੇ ਕਹਿੰਦਾ, ਚਲੋ ਠੀਕ ਹੈ, ਤੇਰੀ ਮਰਜ਼ੀ ਹੈ, ਆਹਰੇ ਲੱਗੀ ਰਹਿ, ਮੈਂ ਤੈਨੂੰ ਤੰਗ ਕਰਦੀ ਪਈ।
ਓ ਮਾਈ ਗੌਡ। ਔਰ ਇਹ ਜਿਹੜੀਆਂ ਚੀਜ਼ਾਂ ਆ ਉਸ ਮਤਲਬ ਬਾਕੀ ਤਾਂ ਪਤਾ ਨਹੀਂ, ਪਰ ਸਰ ਪੰਜਾਬੀਆਂ ਲਈ ਇਹ ਬੜੀਆਂ ਸ਼ਰਮਨਾਕ ਜਿਹੀਆਂ ਗੱਲਾਂ ਸੀਗੀਆਂ। ਔਰ ਅੱਜ ਜਿਹੜੀਆਂ ਅਸੀਂ, ਮੈਂ ਪਹਿਲੋਂ ਵੀ ਕਿਹਾ ਸੀ, ਬੜੇ ਮਾਣ ਨਾਲ ਉਹ ਗੱਲਾਂ ਦੱਸਦੇ ਆ। ਤੇ ਸਰ ਇੱਥੇ ਇੱਕ ਕੁਐਸਚਨ ਹੋਰ ਪੈਦਾ ਹੁੰਦਾ, ਔਰਤਾਂ ਦੀ ਆਜ਼ਾਦੀ।
ਅਸੀਂ ਪਹਿਲੋਂ ਕਿਤਾਬਾਂ ਪੜ੍ਹੀਆਂ, ਇਤਿਹਾਸ ਪੜ੍ਹਿਆ ਵੀ ਔਰਤ ਜਿਹੜੀ ਆ ਉਹਦੀ ਬੜੀ ਮੰਦੀ ਹਾਲਤ ਸੀ ਜਾਂ ਉਹ ਤਰਾਸਦੀ ਆ ਇੱਕ ਵੀ ਉਹ ਬੜੇ ਦੁਖਾਂਤ ਚੋਂ ਗੁਜ਼ਰੀ ਆ। ਜਿਹੜੀ ਅੱਜ ਔਰਤ ਆ, ਤੁਹਾਨੂੰ ਨਹੀਂ ਲੱਗਦਾ ਕਿ ਉਹਨੇ ਆਜ਼ਾਦੀ ਦੇ ਜਿਹੜੇ ਮਾਇਨੇ ਬਦਲ ਕੇ ਰੱਖ ਦਿੱਤੇ ਆ?
ਸੋਸ਼ਲ ਮੀਡੀਆ 'ਚ ਤੁਸੀਂ ਦੇਖੋ ਕਿ ਕੁਝ ਡਾਂਸ ਦੀਆਂ, ਕੁਝ ਵਲਗਰ, ਕੁਝ ਘੱਟ ਕੱਪੜੇ ਪਾ ਕੇ ਜਿਹੜੀਆਂ ਜਿਹੜੀਆਂ ਵੀਡੀਓਜ਼ ਆ ਰਹੀਆਂ ਨੇ, ਇਹ ਮਤਲਬ ਕਿ ਜਿਹੜੇ ਦੇਖਣ ਵਾਲੇ ਬੱਚੇ ਨੇ, ਜਿਹੜੀ ਯੰਗ ਜਨਰੇਸ਼ਨ ਹੈ, ਜਿਨ੍ਹਾਂ ਨੂੰ ਕੁਝ ਪਤਾ ਹੀ ਨਹੀਂਗਾ, ਉਹਨਾਂ ਦਾ ਸਾਡਾ ਕਲਚਰ ਚੇਂਜ ਹੋ ਰਿਹਾ। ਅਸੀਂ ਕਲਚਰ ਖਰਾਬ ਕਰ ਰਹੇ ਹਾਂ, ਕਲਚਰ ਖਰਾਬ ਕਰ ਰਹੇ ਹਾਂ ਕਿ ਪੇਰੈਂਟਸ ਆਪਣੇ ਬੱਚਿਆਂ ਨੂੰ ਸਮਝਾ ਹੀ ਨਹੀਂ ਪਾ ਰਹੇ ਕਿ ਅਸੀਂ ਕਿੱਦਾਂ ਸਮਝਾਈਏ ਕਿ ਸਾਡਾ ਕਲਚਰ ਹੀ ਇੱਦਾਂ ਦਾ ਬਣ ਗਿਆ। ਸਾਰੇ ਜਿਹੜੀਆਂ ਕੁੜੀਆਂ ਜਾਂ ਮੁੰਡੇ ਜਾਂ ਇੱਦਾਂ ਦੀਆਂ ਕੋਈ ਲਵ ਵਾਲੀਆਂ ਵੀਡੀਓਜ਼ ਨੇ, ਕੋਈ ਤੁਸੀਂ ਮਤਲਬ ਕਿ ਦੇਖੀਆਂ ਨਹੀਂ ਜਾਂਦੀਆਂ। ਤੇ ਉਹ ਨਾਲੇ ਫਿਰ ਜਿਹੜਾ AI system ਹੈ, ਉਹ ਆਪਣੇ ਆਪ ਜੇ ਤੁਸੀਂ ਇੱਕ ਵੀਡੀਓ ਦੇਖ ਲਈ ਨਾ, ਉਹ ਤੁਹਾਨੂੰ ਆਪਣੇ ਆਪ 20 ਵੀਡੀਓ ਉੱਦਾਂ ਦੀਆਂ ਹੋਰ ਆ ਜਾਣੀਆਂ, ਉਹ ਆਪਣੇ ਆਪ ਤੁਹਾਨੂੰ ਆਈ ਜਾਣੀਆਂ, ਉਹਦੇ ਨਾਲ ਦੀਆਂ ਆਈ ਜਾਣੀਆਂ ਤੁਹਾਡੇ। ਜੇ ਤੁਸੀਂ ਕੋਈ ਘੱਟ ਕੱਪੜਿਆਂ ਵਾਲੀ ਦੇਖੀ ਤੇ ਘੱਟ ਕੱਪੜਿਆਂ ਵਾਲੀ ਵੀਡੀਓ ਆਈ ਜਾਣੀ ਆ। AI ਨੇ ਤੁਹਾਨੂੰ ਉਹ ਭੇਜਣੀ ਆ ਕਿ ਤੁਸੀਂ ਇੰਟਰਸਟਡ ਹੋ, ਤੁਸੀਂ ਦੇਖੋ ਫਿਰ। ਤੇ ਉਹਤੇ ਕਿੰਨਾ ਸਾਡੇ ਸਮਾਜ ਦੇ ਉੱਤੇ ਅਸਰ ਪੈਣਾ। ਤੇ ਇਸ ਤੋਂ ਪਹਿਲਾਂ ਤੁਸੀਂ ਜਿਹੜਾ ਕੁਐਸਚਨ ਪੁੱਛਿਆ ਸੀਗਾ ਕਿ ਸਿਹਤ ਤੇ ਕੀ ਅਸਰ ਪੈ ਰਿਹਾ। ਹੁਣ ਪਿੱਛੇ ਜਿਹੇ ਸਾਇੰਸ ਨੇ ਇੱਕ ਜਿਹੜਾ ਐਕਸਪੈਰੀਮੈਂਟ ਕੀਤਾ, ਸਾਇੰਸ ਨੇ, ਸਾਡੇ ਸਾਇੰਸਦਾਨਾਂ ਨੇ ਦੱਸਿਆ ਕਿ ਜਦੋਂ ਅਸੀਂ ਮੋਬਾਈਲ ਦੇਖ ਰਹੇ ਹਾਂ, ਨਾਲ ਖਾਣਾ ਖਾ ਰਹੇ ਹਾਂ, ਤੇ ਉਸ ਖਾਣਾ ਖਾਣ ਦਾ ਜਿਹੜਾ ਅਸਰ ਹੈ ਤੁਹਾਡਾ 10% ਵੀ ਨਹੀਂ ਰਹਿ ਜਾਂਦਾ ਤੁਹਾਡੀ ਬਾਡੀ ਵਾਸਤੇ, ਕਿਉਂਕਿ ਤੁਹਾਡਾ ਜਿਹੜਾ ਦਿਮਾਗ ਹੈ ਉਹ ਤੁਹਾਡਾ ਮੋਬਾਈਲ ਦੇ ਉੱਤੇ ਹੈ, ਤੁਹਾਡਾ ਖਾਣੇ ਦੇ ਉੱਤੇ ਨਹੀਂ ਹੈ। ਤੁਸੀਂ ਜਿਹੜੀ ਰੋਟੀ ਹੈ, ਤੁਹਾਡਾ ਜਿਹੜੀ ਬਾਡੀ ਤੁਹਾਡੀ ਪ੍ਰਪੇਅਰ ਨਹੀਂ ਹੈ ਉਹਨੂੰ ਡਾਈਜੈਸਟ ਕਰਨ ਵਾਸਤੇ। ਤੁਹਾਡਾ ਲਿਵਰ ਜਿਹੜਾ, ਤੁਹਾਡਾ ਜਿਹੜਾ ਬ੍ਰੇਨ ਆ, ਉਹ ਮੈਸੇਜ ਨਹੀਂ ਭੇਜ ਰਿਹਾ ਕਿ ਮੈਂ ਰੋਟੀ ਖਾ ਰਿਹਾ। ਸਾਡਾ ਜਿਹੜਾ ਦਿਮਾਗ ਹੈ ਉਹ ਮੈਸੇਜ ਭੇਜਦਾ ਸਾਡੀ ਬਾਡੀ ਨੂੰ ਕਿ ਮੈਂ ਰੋਟੀ ਖਾ ਰਿਹਾ। ਲਿਵਰ ਨੂੰ ਮੈਸੇਜ ਪਹੁੰਚ ਜਾਂਦਾ ਜੇ ਰੋਟੀ ਹੈ, ਮੈਂ ਇਹਨੂੰ ਡਾਈਜੈਸਟ ਕਰਨਾ, ਸਾਰੀ ਬਾਡੀ ਦੇ ਪਾਰਟਸ ਨੂੰ ਮੈਸੇਜ ਪਹੁੰਚਦਾ। ਪਰ ਤੁਹਾਡਾ ਧਿਆਨ ਤੇ ਮੋਬਾਈਲ ਵੱਲ ਹੈ। ਜਦੋਂ ਮੋਬਾਈਲ ਤੇ ਜਾਓਗੇ ਤੇ ਤੁਹਾਨੂੰ ਜਾਂ ਫਿਰ ਜਿਹੜੀ ਲੋਕਾਂ ਨੂੰ ਗੈਸ ਦੀ ਪ੍ਰੋਬਲਮ ਹੈ, ਇੰਡਾਈਜੈਸ਼ਨ ਹੈ ਜਾਂ weight ਵੱਧ ਰਿਹਾ ਹੈ, ਇਹ ਸਾਰੀ ਪਿੱਛੇ ਜਿਹੇ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਉਹਦੇ 'ਚ ਦੱਸਿਆ ਕਿ ਇੰਨਾ ਜ਼ਿਆਦਾ ਜਿਹੜਾ ਨੁਕਸਾਨ ਹੈ ਜਿਹੜਾ ਮੋਬਾਈਲ ਦਾ, ਜਿਹੜਾ ਸੋਸ਼ਲ ਮੀਡੀਆ ਦਾ, ਕਿਉਂਕਿ ਬੰਦੇ ਨੂੰ ਹੋਸ਼ ਹੀ ਨਹੀਂ ਰਹਿੰਦੀ। 2-2 ਘੰਟੇ, 3-3 ਘੰਟੇ ਤੁਸੀਂ ਦੇਖੀ ਜਾਂਦੇ, ਦੇਖੀ ਜਾਂਦੇ, ਦੇਖੀ ਜਾਂਦੇ, ਸਕਰੋਲ ਕਰੀ ਜਾਂਦੇ ਹੋ, ਕਰੀ ਜਾਂਦੇ ਹੋ, ਤੇ ਉਹਦੇ ਨਾਲ ਤੁਹਾਡਾ ਜਿਹੜਾ ਬ੍ਰੇਨ ਜਿਹੜਾ ਉਹ ਕੰਮ ਕਰਨਾ ਬੰਦ ਕਰ ਦਿੰਦਾ।
ਬਿਲਕੁਲ ਸਰ, ਮੈਨੂੰ ਨਾ ਇੱਕ ਗੱਲ, ਮੈਂ ਕਾਲਜ ਜਦੋਂ ਵੀ ਜਾਵਾਂ ਤੇ ਕੁੜੀਆਂ ਜਿਹੜੀਆਂ ਹੁਣ ਮੇਰੇ ਤੋਂ ਛੋਟੀ ਏਜ ਵਾਲੀਆਂ, ਉਹਨਾਂ ਨੂੰ ਮੈਂ ਪੁੱਛਦੀ ਹੁੰਦੀ ਆ ਵੀ ਬੇਟਾ, ਆਹ ਚੀਜ਼ ਜਿਹੜੀ ਤੁਸੀਂ ਨਾ ਕਰੋ, ਜਾਂ ਆਪਾਂ ਇਹੀ ਕਹਿਣਾ ਹੁੰਦਾ ਵੀ ਇਹਦਾ ਬੁਰਾ ਅਸਰ ਹੁੰਦਾ। ਇੱਕ ਵਰਡ ਮੈਂ ਸਾਰੀਆਂ ਕੁੜੀਆਂ ਦੇ ਮੂੰਹੋਂ ਸੁਣਦੀ ਹੁੰਦੀ, ਚਾਹੇ ਉਹ ਕਿਸੇ ਵੀ ਏਜ ਦੀ ਹੋਵੇ, ਕੋਈ 16 ਹੋਵੇ, 19 ਹੋਵੇ, 18 ਹੋਵੇ, 21, "This is my personal life, this is my personal life." ਮਤਲਬ ਅੱਜ ਹਰ ਇੱਕ ਬੰਦੇ ਨੇ ਆਪੋ ਆਪਣੀ ਨਿੱਜੀ ਜ਼ਿੰਦਗੀ ਦੇ ਚੱਕਰ ਦੇ ਵਿੱਚ ਸਮਾਜਿਕ ਜ਼ਿੰਦਗੀ ਜਿਹੜੀ ਉਹ ਖਰਾਬ ਕਰ ਦਿੱਤੀ ਹੈ, ਜਿਹੜੀ ਕਿ ਸਾਡੇ ਸਾਰਿਆਂ ਦੀ ਆ। ਤੇ ਇੱਥੇ ਮੈਨੂੰ ਲੱਗਦਾ ਹੁੰਦਾ ਵੀ ਜਿਹੜੀ ਪੜ੍ਹਾਈ ਆ, ਅਸੀਂ ਬੱਚਿਆਂ ਨੂੰ ਪੜ੍ਹਾਉਂਦੇ ਕਿਉਂ ਸੀ? ਕਿ ਉਹ ਗਿਆਨਵਾਨ ਹੋ ਸਕਣ, ਉਹ ਸੂਝਵਾਨ ਹੋ ਸਕਣ। ਪਰ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਪੜ੍ਹਾਈ ਆ, ਉਹਨੇ ਪਹਿਲੇ ਰਹਿੰਦੇ ਵੀ ਸੰਸਕਾਰ ਖੋਹ ਲਏ ਆ?
ਪੜ੍ਹਾਈ ਤੇ ਹੁਣ ਪੜ੍ਹਾਈ ਦੀ ਵੈਲਿਊ ਇੱਕ ਵੇਲੇ ਜਦੋਂ ਸਾਨੂੰ ਕੁਛ ਨਹੀਂ ਪਤਾ ਹੁੰਦਾ ਸੀ ਤਾਂ ਸਾਨੂੰ ਪਤਾ ਲੱਗਦਾ ਸੀ ਸਕੂਲ ਜਾਂ ਕਾਲਜ ਜਾਣ ਦੇ ਫਾਇਦੇ। ਮਤਲਬ ਪਹਿਲੀ ਕਲਾਸ ਦੇ ਵਿੱਚ ਇੰਨੇ ਕੁ ਥੱਲੇ ਲੈਵਲ ਦਾ ਸਾਡਾ IQ ਹੁੰਦਾ ਸੀ ਕਿ ਆਪਾਂ ਸਿੱਧਾ ਪਹਾੜੇ, ਦੂਣੀ ਦਾ ਪਹਾੜਾ ਤੇ ਆ ਪਹਾੜਾ, ਚੌਕੇ ਦਾ ਪਹਾੜਾ। ਤੇ ਅੱਜ ਬੱਚਾ ਸਕੂਲ ਜਾਣ ਤੋਂ ਪਹਿਲਾਂ ਹੀ ਉਹ ਸਭ ਕੁਛ ਮੋਬਾਈਲ ਤੋਂ ਜਾਣ ਚੁੱਕਿਆ। ਸਕੂਲ ਜਾਣ ਦਾ ਤਾਂ ਬਿਲਕੁਲ ਇੰਟਰਸਟ ਖਤਮ ਹੋ ਗਿਆ। ਤੇ ਨਾ ਹੀ ਟੀਚਰਸ ਨਾਲੋਂ ਜ਼ਿਆਦਾ ਇੰਟੈਲੀਜੈਂਟ ਚੀਜ਼ ਸਾਡੇ ਹੱਥ 'ਚ ਫੜੀ ਹੋਈ। ਟੀਚਰਸ ਨੂੰ ਬਹੁਤ ਸਾਰੀ, ਜਿਹੜੀ ਟੀਚਰ ਘੱਟ ਮੋਬਾਈਲ ਵਰਤਦੀ ਹੈ ਤੇ ਇੱਕ ਬੱਚਾ ਜ਼ਿਆਦਾ ਮੋਬਾਈਲ ਵਰਤਦਾ, ਬੱਚਾ ਟੀਚਰ ਨੂੰ ਪੜ੍ਹਾ ਸਕਦਾ। ਬੱਚਾ, ਟੀਚਰ ਪੁੱਛੇ ਕੁਐਸਚਨ ਤੇ ਬੱਚਾ ਉਸ ਵੇਲੇ ਉਹਨੂੰ ਜਵਾਬ ਦੇਗਾ, ਮੈਡਮ ਤੁਹਾਨੂੰ ਤਾਂ ਪਤਾ ਹੀ ਨਹੀਂ, ਤੁਸੀਂ ਪੜ੍ਹਿਆ ਹੀ ਨਹੀਂ ਹੈਗਾ। ਕਿਉਂਕਿ ਜਿਹੜੇ 50 ਸਾਲ ਤੋਂ ਜ਼ਿਆਦਾ ਏਜ ਵਾਲੇ ਬੱਚੇ, ਉਹਨੂੰ ਇਹ ਚੀਜ਼ ਨੂੰ ਯੂਜ਼ ਕਰਨਾ ਨਹੀਂ ਆਉਂਦਾ। ਉਹਨੂੰ ਬਸ ਇੰਨਾ ਹੀ ਪਤਾ ਸੁਣਨਾ ਤੇ ਗੱਲ ਕਰਨੀ ਤੇ ਥੋੜ੍ਹੀਆਂ ਜਿਹੀਆਂ ਮੂਵੀ, ਜਿਹੜੀਆਂ ਜਿਹੜੀਆਂ ਵੀਡੀਓ 'ਚ ਇੰਟਰਸਟ ਉਹ ਵੀਡੀਓ ਦੇਖ ਲੈਣੀ ਆ। ਤੇ ਜਾਂ ਅਸੀਂ ਆਪ ਇਸ ਲਾਈਨ ਦੇ, ਸਾਨੂੰ ਕੁਝ ਪਤਾ ਲੱਗ ਜਾਂਦਾ। ਬਹੁਤ ਸਾਰੇ ਬਜ਼ੁਰਗ ਜਿਹੜੇ ਹੈਗੇ 60-65 ਸਾਲ ਤੋਂ ਜ਼ਿਆਦਾ, ਉਹ ਸਿਰਫ ਫੋਨ ਨੂੰ ਸੁਣਦੇ ਨੇ ਤੇ ਕਰਦੇ ਨੇ, ਤੇ ਉਹ ਇੰਟੈਲੀਜੈਂਟ ਨਹੀਂ ਹੈਗੇ ਬੱਚੇ ਉਹਨਾਂ ਤੋਂ ਜ਼ਿਆਦਾ।
ਕਿ ਜਿਹੜੀਆਂ ਸੰਸਥਾਵਾਂ ਆ, ਉਹ ਸਿਰਫ ਸਰਟੀਫਿਕੇਟ ਦੇਣ ਦੀ ਦੁਕਾਨ ਰਹਿ ਗਈਆਂ ਆ, ਜਿਹੜੀ ਪੜ੍ਹਾਈ ਆ ਉਹ ਨਹੀਂ।
ਸਭ ਤੋਂ ਵੱਡੀ ਗੱਲ ਬਜ਼ੁਰਗਾਂ ਦੀ ਇੱਕ ਗਲਤੀ ਕੀ ਹੈਗੀ, ਜਦੋਂ ਅਸੀਂ ਜੰਮੇ, ਸਾਡਾ ਆਪਾਂ ਇਹੋ ਜਿਹੀ ਲਾਈਫ ਦੇ ਵਿੱਚ ਹੈਗੇ ਹਾਂ, ਪਹਿਲਾਂ ਅਸੀਂ ਆਪਣੇ ਪਿਓ ਕੋਲ ਕੁੱਟ ਖਾਧੀ, ਅੱਜ ਆਪਾਂ ਬੱਚਿਆਂ ਕੋਲ ਕੁੱਟ ਖਾਂਦੇ।
ਬਿਲਕੁਲ, ਸਮਾਂ ਉਹ ਆ ਰਿਹਾ।
ਤੇ ਸਾਡੇ ਫਾਦਰ ਨੇ ਸਾਨੂੰ ਇਸ ਕਰਕੇ ਕੁੱਟਿਆ ਕਿ ਸਾਨੂੰ ਨਹੀਂ ਸਮਝ ਆਉਂਦੀ, ਸਾਡੇ ਫਾਦਰ ਨੂੰ ਸਮਝ ਹੈਗੀ ਸੀ। ਸਾਡੇ ਬੱਚਿਆਂ ਕੋਲੋਂ ਸਾਨੂੰ ਇਸ ਕਰਕੇ ਕੁੱਟ ਪੈਂਦੀ ਕਿ ਇਹਨਾਂ ਨੂੰ ਸਮਝ ਹੈਗੀ, ਸਾਨੂੰ ਫਿਰ ਨਹੀਂ ਸਮਝ ਹੈਗੀ। ਆਪਾਂ ਵਿਚਕਾਰ ਜੀ ਫਸੇ।
ਅਸੀਂ ਸਮੇਂ ਦੇ ਹਾਣ ਦੇ ਕਿਤੇ ਨਾ ਕਿਤੇ, ਜਿਹੜਾ ਉਦੋਂ ਵੀ ਅਸੀਂ ਸਮੇਂ ਦੇ ਹਾਣ ਦੇ ਨਹੀਂ ਸੀ ਔਰ ਅੱਜ ਵੀ ਨਹੀਂ।
ਤੇ ਹੁਣ ਆਪਾਂ ਹਾਣ ਦੇ ਨਹੀਂ। ਹੁਣ ਅਸੀਂ ਬੱਚਿਆਂ ਨੂੰ, ਸਾਡੇ ਮਾਂ ਪਿਓ ਕੀ ਸਮਝਾਉਂਦੇ ਸੀ, ਇੱਥੇ ਨਹੀਂ ਜਾਣਾ, ਇਹ ਗੱਲ ਗਲਤ ਹੁੰਦੀ ਆ, ਇੱਦਾਂ ਨਹੀਂ ਕਰਨਾ। ਬੱਚੇ ਨੂੰ ਕਹਿਣਾ ਜੁੱਤੀਆਂ ਨਹੀਂ ਰੱਖਣੀਆਂ ਉੱਤੇ ਆਪਣਾ ਬੈੱਡ ਦੇ ਉੱਤੇ ਤੇ ਸੱਪ ਆ ਜਾਂਦਾ। ਭਾਵੇਂ ਕੋਈ ਡਰਾਵਾ ਪਾ ਕੇ ਦੱਸਦੇ ਸੀ, ਕੁਝ ਦੱਸਦੇ ਸੀ, ਬੱਚੇ ਮਾਂ ਪਿਓ ਨੂੰ ਇੱਜ਼ਤ ਕਰਦੇ ਸੀ ਤੇ ਉਹਦੀ ਮਾਂ ਪਿਓ ਦੀ ਮੰਨਦੇ ਸੀ।
ਉਹ ਕੋਈ ਮਿੱਥ ਜੋੜ ਦਿੰਦੇ ਸੀ ਨਾਲ।
ਅੱਜ ਦੀ ਡੇਟ 'ਚ ਬੱਚੇ ਨੂੰ ਪਤਾ, ਬੱਚੇ ਪਿਓ ਦਾ ਤਾਂ ਮੇਰਾ ਦਿਮਾਗ ਹੀ ਨਹੀਂ ਗਾ, ਜਿੰਨਾ ਮੈਂ ਦਿਮਾਗ ਇੱਥੋਂ ਸਿੱਖ ਲਿਆ, ਤੇ ਉਹ ਸਾਡੀ ਸੁਣਦੇ ਨਹੀਂ ਹੈਗੇ। ਦੂਜੀ ਮਾਂ ਆਪਣੀ ਬੇਟੀ ਨੂੰ ਸਮਝਾ ਨਹੀਂ ਸਕਦੀ ਇੱਦਾਂ ਦੀ ਵੀਡੀਓ ਨਾ ਦੇਖੀਂ, ਕਿਉਂਕਿ ਬੇਟੀ ਨੇ ਦੇਖਿਆ ਮਾਂ ਨੂੰ ਦੇਖਦਿਆਂ। ਤੇ ਜ਼ਿਆਦਾ ਟਾਈਮ ਮਾਵਾਂ ਉਹ ਸਬਜ਼ੀ ਬਣਾਉਂਦੀਆਂ ਬਣਾਉਂਦੀਆਂ ਵੀ ਤੇ ਇੱਦਾਂ ਲੱਗੀਆਂ ਹੋਣਗੀਆਂ ਕਰਕੇ ਇੱਦਾਂ ਆਪਣਾ, ਹਾਂ ਲੈ, ਉਧਰ ਵੀਡੀਓ ਕਾਲ ਵੀ ਚੱਲ ਰਹੀ, ਤੇ ਉਹ ਬੇਟੀ ਨੂੰ ਕੀ ਸਮਝਾਏਗੀ? ਬੇਟੀ ਕਹੇਗੀ, ਮੰਮੀ ਤੁਸੀਂ ਆਪਣਾ ਕੰਮ ਕਰੋ, ਤੁਹਾਡੀ ਪਰਸਨਲ ਲਾਈਫ ਮੇਰੀ ਪਰਸਨਲ ਲਾਈਫ ਹੈ, ਮੈਂ ਤੁਹਾਨੂੰ ਵੀ ਦੇਖਿਆ ਫੋਨ ਕਰ।
ਮਤਲਬ ਇੱਥੋਂ ਉਹ ਜਿਹੜਾ ਕੁਐਸਚਨ ਉਹ ਪੈਦਾ ਹੁੰਦਾ ਕਿ this is my personal
ਬੱਚਾ, ਮਾਂ ਪਿਓ ਬੋਲ ਨਹੀਂ ਸਕਦੇ, ਮਾਂ ਪਿਓ ਸਮਝਾ ਨਹੀਂ ਸਕਦੇ, ਮਾਂ ਪਿਓ ਕੋਈ ਸਿਆਣੀ ਸਲਾਹ ਦੇ ਨਹੀਂ ਸਕਦੇ, ਮਾਂ ਪਿਓ ਕੋਈ ਸੰਸਕਾਰ, ਮਤਲਬ ਅੱਛੇ ਸੰਸਕਾਰ ਵੀ ਦੇਣਾ ਚਾਹੇ, ਮਾਂ ਪਿਓ ਨਹੀਂ ਬੋਲ ਸਕਦੇ।
ਕਿਉਂਕਿ ਉਹਦੇ ਲਈ ਪਹਿਲਾਂ ਆਪ ਆਪਣੇ ਆਪ 'ਚ ਨਹੀਂ ਆ।
ਇਹ ਚੀਜ਼ ਤੁਹਾਡੇ ਜਾਂ ਇਹਨੂੰ ਆਪਾਂ ਛੱਡ ਦਈਏ, ਜਾਂ ਆਪਾਂ ਆਪਣਾ ਵੱਡਾ ਫੋਨ ਨਾ ਲਈਏ, ਦੂਜਾ ਸਵਿੱਚਾਂ ਵਾਲਾ ਫੋਨ ਰੱਖਿਆ ਹੋਵੇ ਮਾਂ ਪਿਓ ਨੇ, ਉਹ ਮਾਂ ਪਿਓ ਆਪਣੇ ਬੱਚਿਆਂ ਨੂੰ ਸਮਝਾ ਸਕਦੇ ਆ।
ਇਹ ਫੋਨ ਨੂੰ ਮੈਂ ਦੇਖਾਂ, ਭਾਵੇਂ ਗਲਤ ਤਰੀਕੇ ਨਾਲ ਦੇਖਾਂ, ਭਾਵੇਂ ਠੀਕ ਤਰੀਕੇ ਨਾਲ ਦੇਖਾਂ, ਪਰ ਮੇਰੇ ਬੱਚੇ ਨੂੰ ਨਹੀਂ ਪਤਾ ਮੈਂ ਫੋਨ ਕਿਉਂ ਰੱਖਿਆ। ਜੇ ਮੈਂ ਵਾਲਾ ਫੋਨ ਰੱਖਿਆ ਤਾਂ ਮੈਂ ਆਪਣੇ ਬੱਚੇ ਨੂੰ ਦੱਸਾਂ, ਬੇਟਾ ਇਹ ਕੀ ਦੇ ਦੇਣਾ, ਇਹ ਗਲਤ ਚੀਜ਼ ਹੈ, ਨਹੀਂ ਮੈਂ ਨਹੀਂ ਕਹਿ ਸਕਦਾ। ਉਹ ਗੱਲ ਹੀ ਖਤਮ ਹੋ ਗਈ। ਇਹ ਆਉਣ ਵਾਲਾ ਇਸ ਦਾ ਕੀ ਅਸਰ ਹੋਏਗਾ ਤੁਸੀਂ ਸੋਚ ਹੀ ਨਹੀਂ ਸਕਦੇ। ਮਤਲਬ ਆਉਣ ਵਾਲੀ ਦੁਨੀਆ ਦੇ ਵਿੱਚ ਇੰਨਾ ਕੁ ਜ਼ਿਆਦਾ ਛੇਤੀ ਪਲਟੀ ਵੱਜਣ ਵਾਲੀ ਹੈ, ਜਾਂ ਕਹਿ ਲਓ ਦੁਨੀਆ ਖਤਮ ਹੋਣ ਵਾਲੀ ਹੈ, ਜੇ ਮਤਲਬ ਇਸ ਲੈਵਲ 'ਤੇ ਪਹੁੰਚ ਚੁੱਕੀ ਹੋਈ ਹੈ ਕਿ ਇਸ ਵੇਲੇ ਮਤਲਬ ਕੰਨਾਂ ਨੂੰ ਹੱਥ ਲਾ ਕੇ ਕਹਿਣਾ ਕਿ ਯਾਰ ਨਹੀਂ, ਠੀਕ ਹੋਣ ਦੇ ਚਾਂਸ ਬਹੁਤ ਘੱਟ ਹੈਗੇ ਆ। ਇਹਦਾ ਸਰਕਾਰਾਂ ਨੂੰ ਕੁਛ ਸੋਚਣਾ ਚਾਹੀਦਾ, ਘੱਟੋ ਘੱਟ ਸਾਡੀ ਇੰਡੀਆ ਦੀ ਸਰਕਾਰ ਨੂੰ ਸੋਚਣਾ ਚਾਹੀਦਾ। ਬਾਹਰ ਦੇ ਕਲਚਰ ਪਹਿਲਾਂ ਹੀ ਇੱਦਾਂ ਸੀਗਾ, ਪਰ ਸਾਡੇ 'ਤੇ ਸਾਡੇ ਤੇ ਕਲਚਰ ਜਿਹੜਾ ਜ਼ਿਆਦਾ ਹਾਵੀ ਹੋ ਜਾਂਦਾ, ਕਿਉਂਕਿ ਜਿਹੜੀ ਚੀਜ਼ 'ਤੇ ਸਖਤੀ ਕੀਤੀ ਜਾਂਦੀ ਨਾ, ਉਹਨੂੰ ਆਪਾਂ ਜਲਦੀ ਫੜ ਲੈਂਦੇ ਹਾਂ।
ਬਹੁਤ ਸਖਤ ਪਾਬੰਦੀ
ਅਤੇ ਇਹ ਪਿਛਲੇ 5 ਸਾਲਾਂ ਦੇ ਵਿੱਚ ਇੱਕ ਲੇਡੀ ਬਹੁਤ ਐਡਵਾਂਸ ਹੋਈ। ਬਹੁਤ ਬੈਕਵਰਡ ਸੀ ਸਾਡੇ ਇੰਡੀਆ ਦੀ ਲੇਡੀ, ਦਬਾਇਆ ਜਾਂਦਾ ਸੀ, ਅੰਦਰੋਂ ਬਾਹਰ ਨਹੀਂ ਨਿਕਲਣਾ, ਘਰੋਂ ਜਾਣਾ ਨਹੀਂ। ਅੱਜ ਮੋਬਾਈਲ ਅਤੇ ਐਕਟਿਵਾ ਦੋ ਚੀਜ਼ਾਂ ਇੰਨੀਆਂ ਸੌਖੀਆਂ ਮਿਲ ਗਈਆਂ ਲੇਡੀ ਨੂੰ, ਬੰਦੇ ਦੀ ਲੋੜ ਹੀ ਹੈ ਨਹੀਂ। ਇਸੇ ਕਰਕੇ ਤਲਾਕ ਹੋ ਰਿਹਾ। ਅੱਗੇ ਕਹਿੰਦਾ ਬ੍ਰਦਰ ਮੈਨੂੰ ਜਰਾ ਕਾਲਜ ਛੱਡ ਆ।
ਸਰ, ਇਹ ਤੋਂ ਫਿਰ ਮੈਨੂੰ ਇਹ ਗੱਲ ਲੱਗਦੀ ਹੈ ਕਿ ਜਿਹੜੀ ਔਰਤ ਹੈ ਉਹ ਸਿਰਫ ਜ਼ਰੂਰਤਾਂ ਕਰਕੇ ਮਰਦ ਤੇ ਨਿਰਭਰ ਸੀਗੀ, ਕਿ ਵਾਕਿਆ ਜਿਹੜਾ ਸਾਂਝ ਸ਼ਬਦ ਆ ਉਹ ਕੋਈ ਮਾਇਨੇ ਨਹੀਂ ਰੱਖਦਾ? ਵਿਆਹ ਜਿਹੜਾ ਆ ਇੱਕ ਸਮਾਜਿਕ ਵਿਵਸਥਾ ਬਣਾਈ ਗਈ ਸੀ।
ਨਹੀਂ, ਜਦੋਂ ਇੱਕ ਆਦਮੀ ਔਰਤ 'ਤੇ ਹਾਵੀ ਸੀਗਾ, ਕੁਛ ਟਾਈਮ ਪਹਿਲਾਂ ਪਿੱਛੇ ਚਲੇ ਜਾਓ ਤੇ ਜਿਹੜਾ ਮਰਦ ਹੈ ਉਹਨੂੰ ਆਦਮੀ ਜਿਹੜਾ ਔਰਤ 'ਤੇ ਹਾਵੀ ਸੀਗਾ, ਔਰਤ ਨੂੰ ਦਬਾਇਆ ਜਾਂਦਾ ਸੀਗਾ। ਕਾਰਨ ਇਹ ਸੀਗਾ ਕਿ ਆਦਮੀ ਕੋਲ ਪਾਵਰ ਸੀ, ਪਾਵਰ ਸੀ ਕਿ ਘਰ 'ਚ ਕਮਾਉਣ ਵਾਲਾ ਹੁੰਦਾ ਸੀਗਾ, ਔਰਤ ਘਰ 'ਚ ਕੰਮ ਕਰਦੀ ਸੀਗੀ, ਉਹ ਆਪਣੇ ਫਰਜ਼ ਨਿਭਾਉਂਦੀ ਸੀਗੀ ਤੇ ਆਦਮੀ ਜਿਹੜਾ ਆਪਣੇ ਫਰਜ਼ ਨਿਭਾਉਂਦਾ ਸੀਗਾ। ਹੁਣ ਹੋਇਆ ਕੀ ਕਿ ਜਦੋਂ ਔਰਤ ਆਦਮੀ ਤੇ ਬਰਾਬਰ ਆ ਗਈ, ਔਰਤ ਕੋਲ ਵੀ ਪਾਵਰ ਹੈ, ਹੱਕ ਹੈ, ਬਰਾਬਰ ਦਾ ਹੱਕ ਹੈ, ਉਹਦੇ ਕੋਲ ਵੀ ਹੱਕ ਹੈ। ਹੁਣ ਉਹ ਕਲਚਰ ਚੇਂਜ ਹੋ ਗਿਆ ਜਿਹੜਾ ਸਾਨੂੰ ਹਜਮ ਨਹੀਂ ਹੁੰਦਾ ਪਿਆ। ਸਾਡੇ ਲੋਕਾਂ ਨੂੰ ਹਜਮ ਨਹੀਂ ਹੋ ਰਿਹਾ, ਆਹ ਕੀ ਹੋ ਗਿਆ ਯਾਰ, ਇੱਦਾਂ ਥੋੜ੍ਹਾ ਹੁੰਦਾ ਹੁੰਦਾ। ਹੁਣ ਤੁਸੀਂ
ਕਿਉਂਕਿ ਜਿਹੜੀ ਚੀਜ਼ ਅਸੀਂ ਸਦੀਆਂ ਤੋਂ ਦੇਖਦੇ ਆਏ, ਅਸੀਂ ਉਹਦੇ ਆਦੀ ਹੋ ਚੁੱਕੇ ਹਾਂ।
ਹਾਂ, ਜੇ ਤੁਸੀਂ ਪਾਕਿਸਤਾਨ ਚਲ ਜਾਓ, ਉੱਥੇ ਜਾ ਕੇ ਇੱਦਾਂ ਨਹੀਂ ਗਾ, ਉੱਥੇ ਹਾਲੇ ਵੀ ਬਹੁਤ ਬੈਕਵਰਡ ਨੇ ਲੋਕੀ, ਹਾਲੇ ਵੀ ਉੱਦਾਂ ਹੀ ਚੱਲੀ ਜਾ ਰਿਹਾ। ਪਰ ਹੁਣ ਅਸੀਂ ਕੈਨੇਡਾ ਗਏ ਹਾਂ, ਉਹ ਸਾਰੀਆਂ ਲੇਡੀਜ਼ ਜਿਹੜੀਆਂ ਕੰਮ ਕਰਦੀਆਂ ਡੇਲੀ, ਉਹ ਵੀ ਕੰਮ ਕਰਦੀਆਂ, ਉਹ ਵੀ ਕੰਮ ਕਰਦੀਆਂ, ਆਦਮੀ ਵੀ ਘਰ ਦੇ ਕੰਮ ਕਰਦੇ ਨੇ, ਲੇਡੀਜ਼ ਵੀ ਘਰ ਦੀਆਂ ਕੰਮ ਕਰਦੀਆਂ, ਘਰ ਦੇ ਸਾਰੇ ਰਲ ਕੇ ਕੰਮ ਕਰਦੇ ਨੇ, ਕਿਉਂਕਿ ਬਰਾਬਰ ਹੋ ਗਏ ਨਾ ਹੁਣ। ਤੇ ਹੁਣ ਆਦਮੀ ਹਸਬੈਂਡ ਐ ਨਹੀਂ ਪੁੱਛਦਾ ਤੂੰ ਕਿੱਥੇ ਗਈ ਸੀਗੀ ਉੱਥੇ, ਕਿਉਂਕਿ ਕਲਚਰ ਚੇਂਜ, ਉੱਥੋਂ ਦਾ ਪਹਿਲਾਂ ਹੀ ਕਲਚਰ ਚੇਂਜ ਹੋਇਆ। ਹੁਣ ਅਸੀਂ ਉਸ ਕਲਚਰ 'ਤੇ ਆਉਣਾ ਸ਼ੁਰੂ ਹੋ ਗਏ ਹਾਂ, ਅਸੀਂ ਆਉਣਾ ਸ਼ੁਰੂ ਹੋ ਗਏ ਹਾਂ, ਪਰ ਸਾਨੂੰ ਹਜਮ ਨਹੀਂ ਹੋ ਰਿਹਾ ਹਾਲੇ, ਹਜਮ ਨਹੀਂ ਹੋ ਰਿਹਾ, ਹਾਲੇ ਨਹੀਂ ਹੋ ਡਾਈਜੈਸਟ ਕਰਨਾ, ਕਿਉਂਕਿ ਸਾਡੇ ਖੂਨ 'ਚ ਹੈ, ਸਾਡੇ ਖੂਨ 'ਚ ਹੈ ਜਿਹੜਾ ਅਸੀਂ ਜੋ ਪਹਿਲਾਂ ਚੱਲ
ਜਿਹੜੀ ਸਾਡੀ ਨੈਕਸਟ ਜਨਰੇਸ਼ਨ ਹੋਊਗੀ ਉਹ ਸ਼ਾਇਦ ਸੌਖਿਆਂ ਹੀ ਇਸ ਚੀਜ਼ ਨੂੰ ਪਚਾ ਸਕਦੀ ਆ।
ਉਹ ਕਹਿੰਦੇ ਹੁਣ ਵਿਆਹ ਹੀ ਨਹੀਂ ਕਰਾਉਣਾ, ਨੈਕਸਟ ਜਨਰੇਸ਼ਨ ਕਹਿੰਦੀ ਵੀ ਨੈਕਸਟ ਜਨਰੇਸ਼ਨ ਬਹੁਤ ਜਿਹੜੇ ਲੋਕ ਨੇ, ਹੁਣ ਵੀ ਤੁਸੀਂ ਬੱਚੇ ਦੇਖੋ, ਕੋਈ 30-30 ਸਾਲ, 32-32 ਸਾਲ ਦੇ ਵਿਆਹ ਨਹੀਂ ਕਰਾਉਂਦੇ। ਮੈਂ ਹਾਲੇ ਨਹੀਂ ਕਰਾਉਣਾ ਵਿਆਹ, ਮੈਂ ਬਾਅਦ 'ਚੋਂ ਕਰਾਵਾਂਗਾ, ਮੈਂ ਨਹੀਂ ਕਿਸੇ ਦੀ ਗੱਲ ਸੁਣਨੀ, ਮੈਂ ਆਪਣਾ, ਮੇਰੀ, ਜਿੱਦਾਂ ਤੁਸੀਂ ਕਹਿ ਰਹੇ ਸੀ, ਮੇਰੀ ਲਾਈਫ ਹੈ, ਮੇਰੀ ਲਾਈਫ ਹੈ, ਮੈਂ ਜੋ ਮਰਜ਼ੀ ਕਰਾਂ, ਮੇਰੀ ਲਾਈਫ ਹੈ।
ਤੇ ਇੱਥੇ ਸਰ ਵਿਆਹ ਤੋਂ ਇਹ ਵੀ ਇੱਕ ਮੈਂ ਕੁਛ ਪੜ੍ਹ ਹੀ ਰਹੀ ਸੀ ਇਦਾਂ ਹੀ, ਸੋਸ਼ਲ ਮੀਡੀਆ ਤੇ ਕੁਛ ਲਿਖਿਆ ਸੀ, ਕਹਿੰਦੇ ਵੀ ਅੱਗੇ ਮਰਦ ਬਹੁਤ ਜ਼ਿਆਦਾ ਪੜ੍ਹੇ ਲਿਖੇ ਹੁੰਦੇ ਸੀ ਤੇ ਔਰਤ ਅਨਪੜ੍ਹ ਵੀ ਵਿਆਹ ਕੇ ਲੈ ਆਉਂਦੇ ਸੀ, ਉਹਨਾਂ ਨੇ ਕਦੀ ਕੁਐਸਚਨ ਨਹੀਂ ਸੀ ਕੀਤਾ ਵੀ ਇਹ ਮੇਰੇ ਜਿੰਨਾ ਪੜ੍ਹੀ ਨਹੀਂ ਆ। ਅੱਜ ਕੁੜੀ ਬਹੁਤ ਜ਼ਿਆਦਾ ਪੜ੍ਹੀ ਲਿਖੀ ਹੋਵੇ, ਮੁੰਡੇ ਨਾਲੋਂ ਦੋ ਚਾਰ ਕਲਾਸਾਂ ਵੀ ਵੱਧ ਪੜ੍ਹੀ ਹੋਵੇ, ਤਾਂ ਉਹਨੂੰ ਇਹ ਹੁੰਦਾ ਵੀ ਨਹੀਂ, ਇਹ ਮੇਰੇ ਨਾਲੋਂ ਘੱਟ ਪੜ੍ਹਿਆ, ਮੈਂ ਇਹਨਾਂ ਵਿਆਹ ਨਹੀਂ ਕਰਾਉਣਾ। ਨਾ ਇਹ ਚੀਜ਼ ਜਿਹੜੀ ਆ ਉਹ ਹੋਈ ਆ, ਤਾਂ ਤੁਹਾਨੂੰ ਕੀ ਲੱਗਦਾ ਵੀ ਇਹ ਸਹੀ ਹੋਇਆ?
ਨਹੀਂ ਨਹੀਂ, ਪੜ੍ਹਾਈ ਦਾ ਤਾਂ ਖਤਮ ਹੀ ਹੋ ਗਿਆ। ਪੜ੍ਹਾਈ ਦਾ ਕੋਈ ਘੱਟ ਪੜ੍ਹੀ ਤੇ ਵੱਧ ਪੜ੍ਹੀ ਲੜਕੀ ਦਾ ਕੋਈ ਫਰਕ ਹੀ ਨਹੀਂ ਰਹਿ ਗਿਆ।
ਕੁੜੀਆਂ ਜੇ ਮਤਲਬ ਉਹ ਇੱਕ ਐਦਾਂ ਦੇ ਰੁਤਬੇ ਜਾਂ ਅਹੁਦੇ ਤੇ ਹੈਗੀ ਆ ਵੀ ਉਹ ਬਹੁਤ ਪੜ੍ਹ ਕੇ ਗਈ ਆ, ਮੰਨ ਲਓ ਮੁੰਡਾ ਚਪੜਾਸੀ ਹੋਵੇ, ਭਾਵੇਂ ਉਹਨੂੰ ਪਿਆਰ ਵੀ ਕਰਦਾ ਹੋਵੇ, ਉਹਨੂੰ ਕਹਿੰਦਾ, ਨਹੀਂ ਨਹੀਂ, ਤੂੰ ਮੇਰੇ ਬਰਾਬਰ ਦਾ ਨਹੀਂ ਆ। ਉਹ ਚੀਜ਼ ਜਿਹੜੀ ਆ
ਉਹਦੇ ਕਰਕੇ ਤਾਂ ਡਿਵੋਰਸ ਬਹੁਤ ਜ਼ਿਆਦਾ ਹੋ ਰਹੇ ਨਾ, ਕਿ ਲੜਕੀਆਂ ਅੱਗੇ ਨਿਕਲ ਗਈਆਂ ਹੋਈਆਂ। ਆਪਾਂ ਕਹਿੰਦੇ ਨਾ ਲੜਕੀ ਬੰਦੇ, ਆਪਾਂ ਐ ਲੇਡੀਜ਼।
ਪਰ ਜਦੋਂ ਮਰਦ ਅੱਗੇ ਸੀਗਾ, ਉਹਨੇ ਕਦੀ ਔਰਤ ਦਾ, ਜੇਕਰ ਅਸੀਂ ਪਿੱਛੇ ਜਾਈਏ, ਭਾਵੇਂ ਮੈਂ ਖੁਦ ਇੱਕ ਔਰਤ ਆ, ਠੀਕ ਆ, ਔਰਤ ਨਾਲ ਬਹੁਤ ਮਾੜਾ ਹੋਇਆ, ਪਰ ਉਹਨੇ ਕਦੀ ਔਰਤ ਦਾ ਹੱਥ ਨਹੀਂ ਸੀ ਛੱਡਿਆ। ਪਰ ਅੱਜ ਔਰਤ ਜਿਹੜੀ ਆ, ਉਹ ਬਹੁਤ ਜਲਦੀ ਜਿਹੜਾ ਉਹ ਝਟਕ ਦਿੰਦੀ ਆ।
ਮੈਂ ਕਹਿੰਦਾ 2 ਮਿੰਟ ਦੇ ਵਿੱਚ ਔਰਤ ਕਹਿੰਦੀ ਕਿ ਹੁਣ ਔਰਤ ਡਿਪੈਂਡੈਂਟ ਸੀ ਨਾ ਬੰਦੇ ਉੱਤੇ, ਉਹਨੂੰ ਪਤਾ ਸੀ ਜੇ ਮੈਂ ਇਸ ਬੰਦੇ ਨੂੰ ਛੱਡ ਕੇ ਚਲੇ ਗਈ, ਮੈਨੂੰ ਅੱਗੋਂ ਨਾ ਕੋਈ ਨਵਾਂ ਬੰਦਾ ਲੱਭਣਾ ਹੈਗਾ ਤੇ ਨਾ ਹੀ ਮੈਂ ਆਪਣੀ ਲਾਈਫ ਇਕੱਲੀ ਚਲਾ ਸਕਣੀ, ਮੈਂ ਆਪਣੇ ਬੱਚੇ ਪਾਲ ਨਹੀਂ ਸਕਣੇ। ਅੱਜ ਹਰ ਔਰਤ ਨੂੰ ਪਤਾ ਹੈਗਾ। ਇੱਕ ਹੋਰ ਮੈਂ ਤੁਹਾਨੂੰ ਚੀਜ਼ ਦੱਸਾਂ, ਪਤਾ ਨਹੀਂ ਆਪਾਂ ਇਹਨੂੰ ਟੈਲੀਕਾਸਟ ਕਰਨਾ ਕਿ ਨਹੀਂ ਕਰਨਾ, ਕਿ ਔਰਤ ਨੂੰ ਇਹ ਮੋਬਾਈਲ ਦੇ ਥਰੂ ਕਈ ਬੰਦੇ ਇਨ ਟੱਚ ਹੋ ਜਾਂਦੇ, ਕਹਿੰਦੇ ਮੇਰੇ ਫਰੈਂਡ ਸਰਕਲ, ਮੇਰੇ 5000 ਫਰੈਂਡ, ਮੇਰੇ 2000 ਫਰੈਂਡ ਹੈ। ਫਿਰ ਕੋਈ ਔਰਤ ਫੋਟੋ ਪਾਉਂਦੀ ਹੈ, ਕਹਿੰਦੀ, "ਹਾਏ, ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ।" ਮੈਸੇਜ ਆ ਜਾਂਦਾ, "You are so beautiful, ਹਾਏ ਤੁਹਾਡੀ ਸ਼ਕਲ ਤੋਂ ਲੱਗਦਾ, you are so cute, ਤੁਹਾਡਾ ਮੈਨੂੰ ਸੁਭਾਅ ਬੜਾ ਸੋਹਣਾ ਲੱਗ ਰਿਹਾ।" ਜਨਾਨੀ ਉਹਦਾ ਜਵਾਬ ਨਹੀਂ ਦਿੰਦੀ। ਅੱਜ ਬੰਦਾ ਘਰ ਆ ਕੇ ਔਖਾ ਹੋ ਜਾਏ ਆਪਣੀ ਜਨਾਨੀ ਨਾਲ, ਜਦੋਂ ਚਪੇੜ ਮਾਰਨ ਦੀ ਕੋਸ਼ਿਸ਼ ਕਰੇ ਜਾਂ ਸ਼ਟ ਅਪ ਕਹਿਣ ਦੀ ਕੋਸ਼ਿਸ਼ ਕਰੇ, ਤਾਂ ਜਨਾਨੀ ਸਾਢੇ ਕੁ 11 ਵਜੇ ਉਸ ਬੰਦੇ ਨੂੰ ਫਿਰ ਫੋਨ ਮਿਲਾ ਲੇਗੀ, "ਹਾਂਜੀ, ਤੁਸੀਂ ਕੀ ਕਹਿ ਰਹੇ ਸੀਗੇ, ਮੈਂ ਸੋਹਣੀ ਲੱਗਦੀ ਹਾਂ?" ਉਹ ਬੰਦਾ ਇਨਸਿਕਿਉਰ ਹੋ ਗਿਆ। ਇਸ ਕਰਕੇ ਬੰਦਾ ਹੁਣ ਹਾਵੀ ਨਹੀਂ ਹੋ ਸਕਦਾ, ਕਿਉਂਕਿ ਲੇਡੀ ਵਾਕਈ ਅੱਗੇ ਨਿਕਲ ਚੁੱਕੀ ਬੰਦੇ ਨਾਲੋਂ। ਬੰਦੇ ਨੂੰ ਸ਼ਾਇਦ ਇਹਦੀਆਂ ਉਹਨੀਆਂ, ਮੈਂ ਆਪਣੀ ਫੋਟੋ ਪਾਵਾਂਗਾ।
ਅੱਜ ਉਸ ਮਰਦ ਨੂੰ ਉਹ ਗੱਲ ਸਮਝ ਆ ਗਈ ਕਿ
ਮੈਂ ਆਪਣੀ ਫੋਟੋ ਪਾਵਾਂ, ਮੈਨੂੰ ਤਿੰਨ ਲੜਕੀਆਂ ਦੇ ਮੈਸੇਜ ਆਣਗੇ। ਤੁਸੀਂ ਆਪਣੀ ਫੋਟੋ ਪਾਓ, ਤੁਹਾਨੂੰ 300 ਬੰਦਿਆਂ ਦੇ ਮੈਸੇਜ ਆਣਗੇ। ਇਹ ਲੇਡੀ ਤੇ ਬੰਦੇ 'ਚ ਫਰਕ ਹੈ ਤੇ ਬੰਦਾ ਇਨਸਿਕਿਉਰ ਹੋ ਗਿਆ। ਜਨਾਨੀ ਆਪਣੇ ਆਪ ਨੂੰ ਸਿਕਿਉਰ ਸਮਝਣ ਲੱਗ ਪਈ, ਜੇ ਤੂੰ ਨਹੀਂ ਹੈਗਾ, ਬਹੁਤ ਹੈਗੇ। ਇਹ ਮਤਲਬ ਕੰਮ ਖਰਾਬ ਕਰ ਰਿਹਾ ਬਹੁਤ ਜ਼ਿਆਦਾ।
ਜੀ ਜੀ ਜੀ। ਸਰ, ਆਪਾਂ ਸੋਸ਼ਲ ਮੀਡੀਆ ਦੇ ਨੁਕਸਾਨ ਬੜੇ ਦੇਖ ਲਏ, ਹਾਲਾਂਕਿ ਤੁਸੀਂ ਦੋਨੋਂ ਪੱਖ ਨਾਲ ਨਾਲ ਰੱਖੇ, ਦੋਨੋਂ ਪਹਿਲੂਆਂ ਦੇ ਬਾਰੇ ਜ਼ਿਕਰ ਕੀਤਾ, ਚਾਹੇ ਉਹ ਪੋਜ਼ਿਟਿਵ ਸੀ, ਚਾਹੇ ਉਹ ਨੈਗੇਟਿਵ ਸੀ, ਪਰ ਫਿਰ ਵੀ ਜੋ ਮਰਜ਼ੀ ਆ, ਆਪਾਂ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਚੀਜ਼ ਲੋਕਾਂ ਤੱਕ ਪਹੁੰਚਾਉਣੀ ਹੈ, ਤੇ ਮੈਂ ਕਹਿੰਦੀ ਵੀ ਹੁਣ ਉਹਦੇ ਫਾਇਦੇ ਜਿਹੜੇ ਸਿਰਫ ਇਕੱਲੇ ਫਾਇਦੇ, ਉਹ ਜ਼ਰੂਰ ਦੱਸੋ।
ਇਹ ਫਾਇਦਾ ਤੁਹਾਨੂੰ ਦੱਸ ਚੁੱਕਿਆ ਪਹਿਲਾਂ ਕਿ ਆਪਣੇ ਆਪਣੇ ਬੱਚੇ ਕੈਨੇਡਾ 'ਚ ਬੈਠੇ ਨੇ, ਤੇ ਅੱਗੇ ਜਦੋਂ ਬੱਚਾ ਕੈਨੇਡਾ ਚਲੇ ਜਾਂਦਾ ਸੀ, ਐਂ ਲੱਗਦਾ ਬਸ ਆਪਾਂ ਹੁਣ ਆਖਰੀ ਵਾਰੀ ਮਿਲੇ, ਜਦੋਂ ਵਾਪਸ ਬੱਚੇ ਨੇ ਪਤਾ ਨਹੀਂ ਆਉਣਾ, ਉਦੋਂ ਤੱਕ ਆਪਾਂ ਜਿੰਦੇ ਰਹੀਏ ਨਾ ਜਿੰਦੇ ਰਹੀਏ। ਤੇ ਅੱਜ ਆਪਾਂ ਰੋਜ਼ ਆਹਮੋ ਸਾਹਮਣੇ ਬੈਠ ਕੇ ਗੱਲਬਾਤ ਕਰ ਲੈਂਦੇ ਹਾਂ ਤੇ ਕਦੀ ਇਹ ਨਹੀਂ ਮਹਿਸੂਸ ਹੁੰਦਾ ਕਿ ਬੱਚਾ ਸਾਡੇ ਤੋਂ ਦੂਰ ਹੈਗਾ। ਸਿਰਫ ਆਪ ਫਿਜ਼ੀਕਲੀ ਉਹਨੂੰ ਇੰਝ ਕਰਕੇ ਐਂ ਟੱਚ ਨਹੀਂ ਕਰ ਸਕਦੇ, ਬਾਕੀ ਸਾਰੀਆਂ ਗੱਲਾਂ ਕੁਆਲਿਟੀ ਬਿਲਕੁਲ ਵਧੀਆ ਗੱਲਬਾਤ ਕਰ ਸਕਦੇ ਹਾਂ। ਦੂਜਾ, ਕਿਸੇ ਕਿਸਮ ਦੀ ਨੌਲੇਜ, ਇਹ ਕਹਿੰਦੇ ਸੀ ਬੰਦੇ ਗੱਲਾਂ ਛੱਡਦੇ ਸੀ ਪਿੰਡਾਂ ਦੇ ਵਿੱਚ ਬੋਹੜ ਥੱਲੇ ਬੈਠ ਕੇ ਨਾ ਐਵੇਂ ਗੱਪਾਂ ਮਾਰੀ ਜਾਂਦੀਆਂ, ਹੈਂ, ਆਹ ਫਲਾਣੀ ਚੀਜ਼ ਹੋ ਗਈ, ਇੱਦਾਂ ਹੋ ਗਿਆ ਜੀ, ਅਮਿਤਾਭ ਬੱਚਨ ਜੀ ਚਮਕੀਲੇ ਨੂੰ ਕੱਟ ਗਿਆ ਜੀ, ਚਮਕੀਲਾ ਅਮਿਤਾਭ ਬੱਚਨ ਨੂੰ ਕੱਟ ਗਿਆ ਜੀ, ਇੱਦਾਂ ਦੀਆਂ ਗੱਲਾਂ ਕਰਨੀਆਂ, ਇਹ ਗੱਲ ਸਿਰ ਪੈਰ ਹੀ ਨਹੀਂ ਸੀ ਹੁੰਦਾ। ਤੇ ਅੱਜ ਜਦੋਂ ਕੋਈ ਫੜ ਮਾਰਦਾ ਤੇ ਨਾਲ ਉਸੇ ਵਾਰੀ ਉਹਦੀ ਫੜ ਨੂੰ ਫੜ ਗਿਆ, ਉਹ ਨਹੀਂ ਓਏ, ਇੱਦਾਂ ਨਹੀਂ ਹੋਇਆ, ਮਤਲਬ ਉਸੇ ਵੇਲੇ ਸਾਹਮਣੇ ਆ ਜਾਂਦੀ ਗੱਲ ਤੇ ਕੋਈ ਕਿਸੇ ਨੂੰ ਚੀਟ ਨਹੀਂ ਕਰ ਸਕਦਾ, ਕੁਛ ਨਹੀਂ ਕਰ ਸਕਦਾ। ਦੂਜਾ ਨੁਕਸਾਨ, ਆਪਾਂ ਇੰਨੇ ਜ਼ਿਆਦਾ ਇੱਕ ਨੁਕਸਾਨ ਦੀ ਗੱਲ ਨਹੀਂ ਕੀਤੀ, ਜੇ ਕਰਨੀ ਬੜੀ ਜ਼ਰੂਰੀ ਹੈਗੀ ਹੈ, ਸਾਈਬਰ, ਕੀ ਕਹਿੰਦੇ ਉਹਨੂੰ, ਸਾਈਬਰ ਫਰਾਡ। ਓ ਹੋਏ ਹੋਏ, ਕਈ ਬੰਦਿਆਂ ਦੇ ਘਰ ਉਜੜ ਗਏ, ਇੰਨੇ ਪੈਸੇ ਅਕਾਊਂਟ 'ਚ 25-25 ਸਾਲ ਲਾ ਕੇ ਪੈਸੇ ਜਿਹੜੇ ਇਕੱਠੇ ਕੀਤੇ ਕੁੜੀ ਦੇ ਵਿਆਹ ਵਾਸਤੇ, ਅਕਾਊਂਟ 'ਚ ਪੈਸੇ ਪਏ ਆ, ਸਾਰੇ ਸਾਰੇ ਨਿਕਲੇ OTP। ਉਹਦਾ ਹੁਣ ਨੁਕਸਾਨ ਤੇ ਫਾਇਦੇ ਦੀ ਗੱਲ ਕਰਦਾ। ਕਈ ਵਾਰੀ ਕਿਤੇ OTP ਦੇ ਕੇ ਸਾਨੂੰ ਫਾਇਦਾ ਮਿਲਦਾ ਤੇ ਆਪਾਂ OTP ਦਿੰਦੇ, ਇਸ ਕਰਕੇ ਨਹੀਂ ਫਰੋਡ ਨਾ ਹੋ ਜੇ, ਉਹ ਫਾਇਦਾ ਮਾਰਿਆ ਜਾਂਦਾ। ਕੱਲ੍ਹ ਕਿਸੇ ਨੂੰ ਲੋੜ ਸੀ ਸਾਡੇ ਕੋਲੋਂ, ਆਪਾਂ ਨੂੰ ਲੋਨ ਕਰਾ ਕੇ ਦੇਣਾ ਸੀ ਕਿਸੇ ਬੈਂਕ ਤੋਂ, ਉਹ ਕਹਿੰਦੇ ਨਹੀਂ ਮੈਂ ਆਧਾਰ ਕਾਰਡ ਨਹੀਂ ਭੇਜਣਾ, ਪੈਨ ਕਾਰਡ ਨਹੀਂ ਭੇਜਣਾ, ਫਰੋਡ ਬੜੇ ਹੋ ਰਹੇ। ਪਰ ਫਰੋਡ ਨਹੀਂ ਸੀ, ਉਹਨੂੰ 25 ਲੱਖ ਰੁਪਏ ਲੋਨ ਚਾਹੀਦਾ ਸੀ, ਮਿਲ ਜਾਣਾ ਸੀਗਾ, ਪਰ ਇਸੇ ਕਰਕੇ ਉਹ ਲੋਨ ਨਹੀਂ ਮਿਲਿਆ ਕਿਉਂਕਿ ਫਰੋਡ ਬਹੁਤ ਹੋ ਰਿਹਾ। ਤੇ ਫਾਇਦੇ ਤਾਂ ਤੁਹਾਡੇ ਸਾਹਮਣੇ, ਹੁਣ ਫਿਰ ਦੁਬਾਰਾ ਫਾਇਦਿਆਂ ਦੀ ਗੱਲ ਕਰਦੇ ਭਾਜੀ, ਬਾਕੀ ਦੱਸਦੇ ਤੁਹਾਨੂੰ।
ਦੇਖੋ, ਫਾਇਦੇ ਕਈ ਚੀਜ਼ਾਂ, ਸਾਡੀ ਜ਼ਿੰਦਗੀ, ਲਾਈਫ ਇੰਨੀ ਸੌਖੀ ਹੋ ਗਈ ਇਹਨਾਂ ਦੇ ਕਰਕੇ, ਜਿਹੜਾ ਮੋਬਾਈਲ ਕਰਕੇ ਜਾਂ ਜਿਹੜੀਆਂ ਐਪਸ ਆ ਗਈਆਂ। ਜਿੱਦਾਂ ਅੱਜ ਕੱਲ੍ਹ ਕੁਛ ਐਪਸ ਨੇ ਜਿਹੜੀਆਂ ਤੁਹਾਡੇ ਘਰ 'ਚ 2 ਮਿੰਟ ਦੇ ਵਿੱਚ ਜਾਂ 5 ਮਿੰਟ ਦੇ ਵਿੱਚ ਜਿਹੜਾ ਮਰਜ਼ੀ ਆਰਡਰ ਦਿਓ ਤੁਸੀਂ, ਘਰ ਪਹੁੰਚ ਜਾਂਦਾ। ਅੱਗੇ ਹੁੰਦਾ ਸੀਗਾ ਕਿ ਤੁਸੀਂ ਕੋਈ ਦੁਕਾਨ ਖੋਲ੍ਹੀ ਤੇ ਤੁਸੀਂ ਵੇਟ ਕਰਦੇ ਸੀ ਗਾਹਕ ਆਇਆ, ਦੁਕਾਨ ਸਾਰੀ ਦਿਹਾੜੀ ਬੈਠੇ ਰਹਿਣਾ, ਸ਼ਾਮ ਤੱਕ ਬੋਹਣੀ ਵੀ ਨਹੀਂ ਹੁੰਦੀ ਸੀਗੀ ਕਿਸੇ ਦੁਕਾਨ 'ਤੇ। ਪਰ ਅੱਜ ਉਹੀ ਦੁਕਾਨਾਂ ਜਿਹੜੀਆਂ ਸੇਲ ਕਰ ਰਹੀਆਂ ਗਲੋਬਲੀ ਜਿਹੜੀ ਇਹ ਸੇਲ ਹੋ ਰਹੀ ਹੈ ਸਿਰਫ ਸੋਸ਼ਲ ਮੀਡੀਆ ਦੇ ਉੱਤੇ। ਕਈ ਜਿਹੜੀਆਂ ਦੁਕਾਨਾਂ ਜਿਹੜੀਆਂ ਤੁਸੀਂ ਦੇਖਿਆ ਲੇਡੀ ਸੂਟ ਦੀਆਂ ਕਿੱਥੇ ਲੱਖਾਂ ਰੁਪਏ ਦੀ ਸੇਲ ਕਰ ਰਹੇ, ਇੱਕ ਦਿਨ ਦੇ ਵਿੱਚ ਬੈਠੇ ਬੈਠੇ ਕਰ ਰਹੇ ਨੇ ਸੇਲ ਉਹ। ਕਾਰਨ ਸਿਰਫ ਸੋਸ਼ਲ ਮੀਡੀਆ। ਤੇ ਘਰ ਬੱਚਿਆਂ ਨੂੰ ਕਹਿਣਾ ਹੁੰਦਾ ਸੀਗਾ, ਯਾਰ ਉਹ ਲੈ ਆ ਜਰਾ ਜਾ ਕੇ ਦੁਕਾਨ ਤੋਂ ਜਾ ਕੇ, ਜਾਨਾ ਪਾਪਾ, ਇੱਕ ਮਿੰਟ ਚੱਪਲ ਪਾਉਨਾ ਵਾਂ, ਉਹ ਕਰਦਾ। ਜੇ ਕਿਸੇ ਨੌਕਰ ਨੂੰ ਭੇਜਣਾ ਤੇ ਉਹ ਨੌਕਰ ਚੋਂ ਟਾਂਕਾ ਲਾ ਜਾਂਦਾ ਸੀਗਾ, ਉਹ ਕਹਿੰਦਾ ਕਰਿਆਨਾ ਲੈ ਆ, ਉਹਨੇ 570 ਦਾ ਲਿਆਉਣਾ ਤੇ ਆ ਕੇ ਕਹਿਣਾ 650 ਲੱਗ ਗਿਆ, 80 ਰੁਪਏ ਗਏ ਵਿੱਚ। ਉਹਨੂੰ ਹਰ ਚੀਜ਼ ਤੁਹਾਡੇ ਘਰ ਉਸ ਵੇਲੇ ਪਹੁੰਚਦੀ ਹੈ ਤੇ ਬਾਜ਼ਾਰ ਨਾਲੋਂ ਸਸਤੀ ਪਹੁੰਚ ਰਹੀ ਹੈ। ਇਹ ਸੋਸ਼ਲ ਮੀਡੀਆ ਦਾ ਫਾਇਦਾ ਹੀ ਹੈ ਸਾਨੂੰ। ਹਾਂ, ਕਈ
ਹੁਣ ਉਹ ਬੈਠਾ, ਮੈਂ ਆਪਣੇ ਬੇਟੇ ਨੂੰ ਕਹਿੰਦਾ ਪਿਆ, ਸੁੱਤਾ ਪਿਆ ਆਰਾਮ ਨਾਲ, ਸਵੇਰੇ 12:30 ਵਜੇ ਤਾਂ ਇੰਜ ਕਰਕੇ ਸੁੱਤਾ ਪਿਆ। ਮੈਂ ਕਿਹਾ ਗੱਲ ਸੁਣ, ਉੱਠ, ਬਿਜਲੀ ਦਾ ਬਿੱਲ ਜਮ੍ਹਾਂ ਕਰਾਉਣ ਵਾਲਾ। ਅੱਛਾ ਕਰਾ ਦੇਣਾ। ਉਹ ਗੱਲ ਸੁਣ, ਉੱਠ, ਜਾ ਕੇ ਆਪਣਾ ਉਹ ਬੈਂਕ ਦੀ ਕਿਸ਼ਤ ਜਮ੍ਹਾਂ ਕਰਾ, ਉਹ ਕਰਾ ਦੇਣਾ। ਉਹ ਗੱਲ ਸੁਣ, ਤੂੰ ਸਾਰੀ ਦਿਹਾੜੀ ਸੁੱਤਾ ਰਹਿਣਾ, ਕਦੀ ਕੰਮ ਕਰਨਾ? ਤੁਹਾਡੇ ਬਾਰੇ ਆਪਾਂ ਜਦੋਂ ਛੋਟੇ ਹੁੰਦੇ ਸੀ, ਆਪਾਂ 4 ਵਜੇ ਉੱਠ ਕੇ ਨਹਾ ਧੋ ਕੇ ਕੰਮਾਂ ਨੂੰ ਨਿਕਲ ਜਾਂਦੇ ਸੀਗੇ। ਕਹਿੰਦੇ ਅੱਗੋਂ ਕਹਿੰਦਾ ਕੰਮ ਫੇਰ ਨਹੀਂ ਸੀ ਹੁੰਦੇ, ਬਿੱਲ ਵੀ ਜਮ੍ਹਾਂ ਹੋ ਗਿਆ, ਇਹ ਜੀ ਆਪਣਾ ਕਿਸ਼ਤ ਵੀ ਜਮ੍ਹਾਂ ਹੋ ਗਈ, ਹੋਰ ਦੱਸੋ ਕੀ ਕਰਨਾ ਹੈਗਾ ਫਿਰ?
ਇਹ ਪੈਟਰੋਲ ਵੀ ਬਚਦਾ। ਹੁਣ ਜੇ ਤੁਸੀਂ ਬਿੱਲ ਜਮ੍ਹਾਂ ਕਰਾਉਣ ਜਾਂਦੇ ਤੇ ਉਸ ਤੋਂ ਬਾਅਦ ਤੁਸੀਂ ਜੇ ਕਿਸ਼ਤ ਜਮ੍ਹਾਂ ਕਰਾਉਣ ਜਾਂਦੇ, ਗੱਡੀ ਕੱਢਣੀ ਸੀ, ਪੋਲਿਊਸ਼ਨ ਹੋਣੀ ਸੀਗੀ, ਪੈਟਰੋਲ ਬਲਣਾ ਸੀਗਾ, ਸਾਰਾ ਕੁਝ ਬਚ ਗਿਆ ਕਿ ਨਹੀਂ? ਫਾਇਦੇ ਤੇ ਹੈ ਨੇ।
ਬਿਲਕੁਲ, ਬਿਲਕੁਲ। ਔਰ ਤੇਲ ਮਹਿੰਗਾ ਵੀ ਬਹੁਤ ਆ।
ਫਾਇਦੇ ਨਜ਼ਰ ਨਹੀਂ ਆਉਂਦੇ, ਫਾਇਦੇ ਇਸ ਹਰ ਦੇਖੋ, ਇੱਕ ਫਾਇਦੇ, ਟਾਰਚ ਇਹਦੇ 'ਚ ਆ, ਕੈਲਕੂਲੇਟਰ ਇਹਦੇ 'ਚ ਆ, ਥੀਏਟਰ ਇਹਦੇ 'ਚ ਆ, ਫਿਲਮ ਦੇਖਣੀ ਆ, ਗੱਲਬਾਤ ਕਰਨੀ ਆ, ਗੱਲਬਾਤ ਇਹਦੇ 'ਚ ਆ। ਜੋ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਜ਼ਰੂਰਤਾਂ, ਕੋਈ ਜ਼ਰੂਰਤ ਦੱਸੋ ਇਹਦੇ 'ਚ ਨਹੀਂ ਹੈਗੀ। ਤੁਸੀਂ ਮੇਕਅਪ ਨਹੀਂ ਕੀਤਾ, ਫਿਲਟਰ ਲਾ ਕੇ ਫੋਟੋ ਖਿੱਚੋ, ਮੇਕਅਪ ਕੀਤੇ ਬਗੈਰ ਤੁਸੀਂ ਫੋਟੋ ਜਿਹਨੂੰ ਮਰਜ਼ੀ ਭੇਜ ਦਿਓ, ਬੜੇ ਸੋਹਣੇ ਲੱਗਣ ਡਏ ਹੋ। ਅਸਲੀਅਤ ਜਿਹੜੀ ਹੈ ਉਹ ਛੁਪਾ ਸਕਦੇ ਹੋ ਤੁਸੀਂ। ਤੇ ਮਤਲਬ ਹਰ ਚੀਜ਼, ਕੋਈ ਮੈਂ ਕਿਹਾ ਕੋਈ ਬੰਦਾ ਕੁਐਸਚਨ ਕਰਕੇ ਲਿਖ ਕੇ ਭੇਜੇ ਸਾਡੀ ਇਸ ਪੋਡਕਾਸਟ ਤੋਂ ਬਾਅਦ, ਕਿਹੜੀ ਚੀਜ਼ ਇਹਦੇ ਵਿੱਚ ਨਹੀਂ ਹੈਗੀ ਜਿਹਦੀ ਤੁਹਾਨੂੰ ਜ਼ਰੂਰਤ ਹੈ?
ਉਹ ਇੱਕ ਜੋਕ ਸੀ ਮੈਂ ਪੜ੍ਹਿਆ, ਕਹਿੰਦੇ ਸਮਾਰਟਫੋਨ, ਕਿ ਸਮਾਰਟਫੋਨ ਸਮਾਰਟ ਐਵੇਂ ਨਹੀਂ ਬਣਿਆ, ਇਹ ਘੜੀਆਂ ਖਾ ਗਿਆ, ਇਹ ਕੈਲੰਡਰ ਖਾ ਗਿਆ, ਇਹ ਚਿੱਠੀਆਂ ਪੱਤਰ ਖਾ ਗਿਆ, ਇੰਨਾ ਕੁਛ ਖਾਣ ਤੋਂ ਬਾਅਦ ਵਿੱਚ ਇਹ ਹੁਸ਼ਿਆਰ ਹੋਇਆ ਆ। ਉਹ ਗੱਲ ਜਿਹੜੀ ਮੈਨੂੰ ਯਾਦ ਆ ਗਈ। ਸਰ, ਕਾਮੇਡੀ ਜਿਹੜੀ ਆ ਉਹ ਹਰ ਇਨਸਾਨ ਦੇ ਰੂਹ ਦੀ ਵੀ ਖੁਰਾਕ ਹੁੰਦੀ ਆ, ਤਨ ਦੀ ਵੀ ਖੁਰਾਕ ਹੁੰਦੀ ਆ, ਮਨ ਦੀ ਵੀ ਹੁੰਦੀ ਆ। ਤੇ ਮੈਨੂੰ ਲੱਗਦਾ ਵੀ ਆਪਾਂ ਇਸ ਪੋਡਕਾਸਟ ਦੇ ਵਿੱਚ ਕਾਮੇਡੀ ਮਿਸ ਕਰ ਦਿੱਤੀ। ਤੇ ਸ਼ੁਗਲੀ ਚੁਗਲੀ ਇਕੱਠੇ ਹੋਣ ਤੇ ਕਾਮੇਡੀ ਨਾ ਹੋਵੇ, ਇਹ ਗੱਲ ਜਿਹੜੀ ਜੱਚਦੀ ਹੀ ਨਹੀਂ।
ਸੁਣਾਓ ਜੀ।
ਬਿਲਕੁਲ, ਬਿਲਕੁਲ, ਬਿਲਕੁਲ। ਸੋਸ਼ਲ ਮੀਡੀਆ ਤੇ ਨਾ ਅੱਜ ਕੱਲ੍ਹ ਮੈਸੇਜ ਜਿੱਦਾਂ ਆਪਾਂ ਭੇਜਦੇ ਹਾਂ ਇੱਕ ਦੂਜੇ ਨੂੰ ਮੈਸੇਜ, ਉਹ ਮੇਰੀ ਵਾਈਫ ਦਾ ਮੈਸੇਜ ਆਇਆ, ਮੈਂ ਆਫਿਸ ਬੈਠਾ ਸੀਗਾ ਤੇ ਥੱਲੇ ਲਿਖਿਆ ਸੀ, ਮੈਸੇਜ ਲਿਖਿਆ ਸੀਗਾ ਕਿ ਸਵੀਟੀ ਆਈ ਹੈ ਘਰ, ਗੁਆਂਢਣ। ਮੈਂ ਜਲਦੀ ਜਲਦੀ ਦੇਖ ਕੇ ਮੈਂ ਕਿਹਾ, "ਹੈਲੋ, ਹਾਂ, ਸਵੀਟੀ ਆਈ ਹੈ?" ਕਹਿੰਦੀ, "ਨਹੀਂ ਆਈ।" ਮੈਂ, "ਤੂੰ ਮੈਸੇਜ ਭੇਜਿਆ ਸਵੀਟੀ ਆਈ ਹੈ ਤੇ ਤੂੰ ਕਹਿੰਦੀ ਨਹੀਂ ਆਈ।" ਕਹਿੰਦੇ, ਥੱਲੜਾ ਮੈਸੇਜ ਉੱਪਰ ਮੈਂ ਲਿਖਿਆ ਕਿ ਆਲੂ ਲੈ ਕੇ ਆਣੇ, ਪਿਆਜ਼ ਲੈ ਕੇ ਆਣੇ, ਟਮਾਟਰ ਲੈ ਕੇ ਆਣੇ ਆ, ਉਹ ਤੁਸੀਂ ਪੜ੍ਹਨਾ ਨਹੀਂ ਸੀਗਾ, ਹੁਣ ਸਵੀਟੀ ਕਰਕੇ ਪੜ੍ਹ ਲਓਗੇ।
ਮੇਰੀ ਵਾਈਫ ਨੇ ਮੈਨੂੰ ਇੱਕ ਵਾਰੀ ਕਹਿ ਤਾ, ਕਹਿੰਦੀ, "ਗੱਲ ਸੁਣ, ਮੇਰੀ ਸਹੇਲੀ ਦਾ ਸਕੂਟਰ ਖਰਾਬ ਹੋ ਗਿਆ ਤੇ ਤੁਸੀਂ ਏਦਾਂ ਕਰੋ, ਜਾ ਕੇ ਨਾ ਉਹਨੂੰ ਗੱਡੀ ਤੇ ਉਹਨੂੰ ਉਹਦੇ ਘਰ ਛੱਡ ਆਓ।" ਮੈਂ ਜੀ ਦੇਖੋ ਜੀ, ਮਰਦ ਜਿਹੜਾ ਹੁੰਦਾ ਭਾਵੇਂ ਜਿੰਨੀ ਮਰਜ਼ੀ ਉਮਰ ਦਾ ਹੋਵੇ, ਲੇਡੀ ਦੇ ਨਾਂ ਸੁਣ ਕੇ ਤੇ ਫਟਾਫਟ ਮੈਂ ਪੱਗ ਬੰਨ੍ਹੀ, ਤਿਆਰ ਸ਼ਿਆਰ ਹੋਇਆ, ਟਾਈ ਟੂਈ ਲਾਈ, ਫਟਾਫਟ ਆਪਣੀ ਗੱਡੀ ਕੱਢੀ, ਗੱਡੀ ਕੱਢ ਕੇ ਤੇ ਮੈਂ ਉੱਥੇ ਪਹੁੰਚ ਗਿਆ। ਮੈਂ ਕਿਹਾ, "ਉਹ ਜਿੱਥੇ ਤੂੰ ਕਿਹਾ ਸੀ ਤੁਹਾਡੀ ਸਹੇਲੀ ਖੜ੍ਹੀ, ਉੱਥੇ ਸਹੇਲੀ ਤੇ ਹੈ ਨਹੀਂ।" ਕਹਿੰਦੀ, "ਸਹੇਲੀ ਨਹੀਂ ਮੇਰੀ, ਪਰਲੇ ਪਾਸੇ ਨਾਲ ਰੇਹੜੀ ਲੱਗੀ ਆਲੂ ਵਾਲੇ ਕੁਲਚਿਆਂ ਦੀ, ਆਲੂ ਵਾਲੇ ਕੁਲਚੇ ਫੜ ਲਿਆਇਓ, ਉੱਦਾਂ ਤੁਸੀਂ ਜਾਣਾ ਨਹੀਂ ਸੀ।"
ਸੋ ਦੋਸਤੋ, ਅਸੀਂ ਸੋਸ਼ਲ ਮੀਡੀਆ ਦੇ ਪ੍ਰਭਾਵਾਂ ਦੇ ਬਾਰੇ ਗੱਲ ਕੀਤੀ, ਲਾਭ ਹਾਨੀਆਂ ਦੇ ਬਾਰੇ ਗੱਲ ਕੀਤੀ। ਜ਼ਿਆਦਾਤਰ ਜਿਹੜੀ ਅਸੀਂ ਗੱਲ ਕੀਤੀ, ਉਹਦਾ ਨਿਚੋੜ ਤਾਂ ਇਹੀ ਨਿਕਲਿਆ ਕਿ ਇਹਦਾ ਸਮਾਜ ਤੇ ਮਨੁੱਖੀ ਰਿਸ਼ਤਿਆਂ ਤੇ ਸਮਾਜਿਕ ਸਰੋਕਾਰਾਂ ਤੇ ਜਿਹੜਾ ਅਸਰ ਆ, ਬਹੁਤ ਹੀ ਜ਼ਿਆਦਾ ਮਾੜਾ ਹੋ ਰਿਹਾ ਆ। ਪਰ ਇਹਦੀ ਵਰਤੋਂ ਕਿੱਦਾਂ ਕਰਨੀ, ਉਹ ਤਾਂ ਸਾਨੂੰ ਆਪਣੇ ਆਪ ਜਿਹੜਾ ਆ ਉਹ ਇਲਮ ਹੋਣਾ ਚਾਹੀਦਾ ਉਸ ਚੀਜ਼ ਦਾ। ਉਹਦੇ ਨਾਲ ਸਾਨੂੰ ਕਿਤਾਬਾਂ ਨਾਲ ਜੁੜਨਾ ਚਾਹੀਦਾ, ਚੰਗੇ ਪੋਡਕਾਸਟ ਸੁਣਨੇ ਚਾਹੀਦੇ, ਚੰਗੇ ਲੋਕਾਂ ਦੀਆਂ ਗੱਲਾਂ ਬਾਤਾਂ ਸੁਣਨੀਆਂ ਚਾਹੀਦੀਆਂ, ਤਾਂ ਜੋ ਅਸੀਂ ਇਸ ਜਿਹੜੀ ਅੱਜ ਵਾਇਰਲ ਹੋਣ ਦੀ ਦੌੜ ਆ, ਵਿਊਜ਼ ਦੀ ਦੌੜ ਆ, ਉਹਦੇ ਤੋਂ ਕਿਤੇ ਨਾ ਕਿਤੇ ਚੁੱਪ ਚਪੀਤੇ ਸ਼ਾਂਤ ਹੋ ਕੇ ਆਪਣੀ ਜ਼ਿੰਦਗੀ ਨੂੰ ਸਰ ਕਰ ਸਕੀਏ। ਸੋ ਕਿਹੋ ਜਿਹੀ ਲੱਗੀ ਤੁਹਾਨੂੰ ਸਾਡੀ ਅੱਜ ਦੀ ਇਹ ਗੱਲਬਾਤ? ਕਮੈਂਟਾਂ ਦੇ ਵਿੱਚ ਆਪੋ ਆਪਣੇ ਸੁਝਾਅ, ਆਪੋ ਆਪਣੇ ਵਿਚਾਰ ਜਿਹੜੇ ਸਾਨੂੰ ਲਿਖ ਕੇ ਜ਼ਰੂਰ ਭੇਜਣਾ। ਤਦ ਤੱਕ ਮੈਨੂੰ ਸੁਮਨਦੀਪ ਕੌਰ ਨੂੰ ਦਿਓ ਇਜਾਜ਼ਤ ਜੀ। ਧੰਨਵਾਦ।